ਬੜੇ ਚਾਵਾਂ ਦੇ ਨਾਲ ਇਹ ਨੌਜਵਾਨ ਜਰਮਨ ਦੀ ਧਰਤੀ ਤੇ ਗਿਆ ਸੀ ਕਾਰੋਬਾਰ ਵਾਸਤੇ, ਆਪਣੇ ਸੁਪਨੇ ਲੈ ਕੇ, ਪਰ ਉਸ ਨੂੰ ਕੀ ਪਤਾ ਸੀ ਉੱਥੇ ਜਾ ਕੇ ਉਹਦੀ ਅੱਖਾਂ ਦੀ ਰੋਸ਼ਨੀ ਜਿਹੜੀ ਚਲੀ ਜਾਂਦੀ ਆ ਅਤੇ ਉਸ ਤੋਂ ਬਾਅਦ ਉਹਨੂੰ ਕਿੰਨਾ ਮੁਸ਼ਕਲਾਂ ਦਾ ਸਾਹਮਣਾ ਕਰਕੇ ਜਿਹੜਾ ਉਸ ਨੂੰ ਵਾਪਸ ਪੰਜਾਬ ਲਿਆਉਣਾ ਪੈਂਦਾ।
ਸੁਪਨੇ ਤਾਂ ਬਹੁਤ ਲੈ ਕੇ ਗਏ ਘਰਦਿਆਂ ਨੇ, ਮਤਲਬ ਕਿ ਕਰਜ਼ਾ ਦੇ ਕੇ ਭੇਜਿਆ ਸੀ ਅੱਠ ਦਸ ਲੱਖ, ਉਹਦੇ 'ਚ ਲਾ ਲਓ ਲੱਥੇ ਹੀ ਨਹੀਂ ਕੋਈ ਵੀ ਪੈਸੇ ਅਤੇ ਚਾਰ ਪੰਜ ਮਹੀਨੇ ਬਾਅਦ ਜਾਂਦੇ ਮੇਰੀ ਅੱਖਾਂ ਇੱਦਾਂ ਹੋ ਗਈਆਂ। ਅਤੇ ਮਤਲਬ ਕੰਮ ਕਰਦੇ ਕਰਦੇ ਹੀ ਚਾਰ ਕੁ ਮਹੀਨੇ ਕੰਮ ਕੀਤਾ ਜੇ, ਅਤੇ ਕੰਮ ਕਰਦੇ ਕਰਦੇ ਜਦੋਂ ਮੈਨੂੰ ਬਲਰ ਹੀ ਵਿਖਣਾ ਸ਼ੁਰੂ ਹੋਇਆ ਅਤੇ ਲਾਗੇ ਜਰਮਨ ਦੀ ਦੁਕਾਨਾਂ 'ਤੇ ਗਿਆ ਐਨਕ ਲਵਾਉਣ, ਉੱਥੇ ਵੀ ਦੋ ਨੰਬਰ 'ਚ ਕਿਤੇ ਐਨਕ ਊਨਕ ਨਹੀਂ ਲਵਾ ਸਕਦਾ, ਮਤਲਬ ਉੱਥੇ ਪਾਸਪੋਰਟ ਵਗੈਰਾ ਉੱਧਰ ਦੇ ਲੀਗਲ ਡਾਕੂਮੈਂਟ ਜੇ ਮੰਗਦੇ ਸੀ। ਲਾਗੇ ਵੀਰ ਸੀ ਮੁੰਡੇ ਰੈਸਟੋਰੈਂਟ 'ਤੇ ਜਿੱਥੇ ਮੇਰੇ ਲਾਗੇ ਕੰਮ ਕਰਦੇ ਪੰਜਾਬੀ, ਉਹਨਾਂ ਨੇ ਸਲਾਹ ਦਿੱਤੀ ਇੱਦਾਂ ਪੁਰਤਗਾਲ ਚੱਲ ਜਾ। ਅਤੇ ਜਦੋਂ ਉੱਥੇ ਵੀ ਕੋਈ ਹੱਲ ਨਹੀਂ ਲੱਭਾ ਤਾਂ ਫਿਰ ਉਹਨਾਂ ਨੇ ਸੋਚਿਆ ਕਿ ਇਹਨੂੰ ਵਾਪਸ ਤੋਰ ਦਈਏ, ਉੱਥੇ ਇਹਦਾ ਇਲਾਜ ਸ਼ਾਇਦ ਇੰਡੀਆ ਹੋ ਜਾਏ ਇੱਥੇ। ਉਹਨਾਂ ਨੇ ਫਿਰ ਐਂ ਨੂੰ ਤੋਰਨ ਦਾ ਫਿਰ ਸਾਰਿਆਂ ਨੇ ਸਲਾਹ ਬਣਾਈ ਮੇਰੀ। ਸਭ ਤੋਂ ਪਹਿਲੇ ਅੱਖਾਂ ਆ ਜਾਏ, ਸਭ ਤੋਂ ਪਹਿਲੇ ਮਾਂ ਪਿਓ ਦਾ ਮੂੰਹ ਹੀ ਵੇਖਣਾ ਆਪਣੇ ਬਸ।
ਇਹਦੀ ਨਾੜੀ ਦੱਸਦੇ ਕੋਈ ਇੱਥੋਂ ਜੀ ਬ੍ਰੇਨ 'ਚ ਹੁੰਦੀ ਆ, ਉਹ ਕੋਈ ਡਾਕਟਰ ਕਹਿੰਦੇ ਦੱਬੀ ਗਈ ਜਾਂ ਸੁੱਕ ਗਈ ਆ। ਪੀ ਜੀ ਆਈ ਤੋਂ ਮੈਂ ਜਿੱਥੋਂ ਤੋਂ ਇਲਾਜ ਕਰਾਇਆ ਉਹਦੇ ਵੀ ਨਹੀਂ, ਹੁਣ ਇਹ ਕੋਈ ਦੱਸਦੇ ਕੋਈ ਚਿੱਪ ਚੱਲੀ, ਉਹ ਬਾਈਪਾਸ ਨੂੰ ਕਰ ਦਿੰਦੇ ਆ ਨਾੜੀ ਨੂੰ ਉਹਨੂੰ। ਉਹ 'ਤੇ ਤੀਹ ਪੈਂਤੀ ਲੱਖ ਰੁਪਈਆ ਉਹ ਉਹਦਾ ਖਰਚਾ ਉਹ ਉਹ ਮਸ਼ੀਨ ਦਾ ਦੱਸਦੇ ਹੈਗਾ ਵਾ। ਅਤੇ ਉਸ ਸੁਪਨੇ ਸਾਰੇ ਮਿੱਟੀ ਹੋ ਗਏ। ਉਹ ਤਾਂ ਬੜਾ ਸੋਚਦਾ ਵੀ ਚਲੋ ਯਾਰ ਮੇਰਾ ਪਿਓ ਸਾਰੀ ਉਮਰ ਲੋਕਾਂ ਦੀ ਡਰਾਈਵਰੀ ਕਰਦਾ ਰਿਹਾ, ਚਲੋ ਅਸੀਂ ਹੁਣ ਗਏ ਬਾਹਰ ਦੋਵੇਂ ਭਰਾ ਰਲ ਕੇ ਆਪਣਾ ਕੋਈ ਘਰ ਬਣਾਵਾਂਗੇ ਚੰਗਾ, ਜਾਂ ਸੌਖੇ ਕਰਾਂਗੇ, ਆਪ ਸੌਖੇ ਹੋ ਜਾਵਾਂਗੇ, ਮਾਂ ਪਿਓ ਸੌਖਾ ਹੋ ਜਾਏਗਾ, ਬੁਢਾਪਾ ਲੰਘ ਜਾਏਗਾ। ਇਹ ਬੜੀਆਂ ਉਮੀਦਾਂ ਸੀ, ਪਰ ਉਹ ਸਾਰਿਆਂ ਦਾ ਪਾਣੀ ਫਿਰਦਾ ਨਜ਼ਰ ਆਇਆ ਤੱਕ ਜੀ। ਭਾਜੀ ਰਾਤ ਜਦੋਂ ਵੀ ਕਿਤੇ ਬਾਰਾਂ ਦੋ ਵਜੇ ਜਾਗ ਆ ਜਾਂਦੀ ਹੈ ਨਾ, ਅਤੇ ਫਿਰ ਅਚਾਨਕ ਹੁੰਦਾ ਵੀ ਪਹਿਲਾਂ ਸ਼ਾਇਦ ਕਿਸੇ ਵੇਲੇ ਸੁਪਨਾ ਵੀ ਆਉਂਦਾ ਵੀ ਬੱਚਾ ਬਾਹਰ ਗਿਆ ਸੀ, ਫਿਰ ਅਚਾਨਕ ਹੁੰਦਾ ਵੀ ਬੱਚਾ ਮੇਰਾ ਤਾਂ ਨਾਲ ਦੇ ਕਮਰੇ ਪਿਆ, ਉਹਨੂੰ ਦੀਦਾ ਹੀ ਨਹੀਂ ਉਹਨੂੰ। ਮੈਂ ਦੱਸਦਾ ਮੇਰਾ ਮੋਟਰਸਾਈਕਲ ਮੇਰਾ ਨਾ ਬੜਾ ਪੁਰਾਣਾ, ਬਹੁਤ ਪੁਰਾਣਾ, ਅਤੇ ਉਹ ਉਹਦੇ 'ਤੇ ਪੈਸੇ ਲੱਗਣ ਜਾਂਦਾ, ਪਾਪਾ ਤੁਸੀਂ ਨਵਾਂ ਮੋਟਰਸਾਈਕਲ ਲੈ ਲਓ, ਤੁਸੀਂ ਇਹਨੂੰ ਵੇਚ ਦਿਓ। ਅਤੇ ਪਰ ਇਹ ਨਹੀਂ ਪਤਾ ਵੀ ਇਹ ਕੀ ਬਣ ਜਾਣਾ ਕੁੜੀਏ ਵਾਏ। ਮੇਰੇ ਘਰ ਦੇ ਮੇਰੇ ਨੇ ਉਹ ਉਹਨੂੰ ਦਰਬਾਰ ਸਾਹਿਬ ਲੈ ਜਾਂਦੇ, ਬਾਂਹ ਫੜ ਕੇ ਲੈ ਜਾਂਦੇ ਨੇ, ਆ ਜਾਂਦੇ ਨੇ, ਦਵਾਈ ਲਿਆਉਂਦੇ ਨੇ। ਇਹੋ ਕੁਛ ਚੱਲਣ ਡਿਆ ਸਾਲ ਡੇਢ ਸਾਲ ਤੋਂ। ਮੈਂ ਮਤਲਬ ਆਪਣੇ ਕੋਲ ਨਾ ਕਰ ਸਕਾਂ, ਮੈਂ ਮੈਂ ਤਾਂ ਇਹਦੀ ਦਵਾਈ ਲਿਆਉਣ ਤੋਂ ਸਮਰੱਥ ਹੈ ਜੀ। ਮੈਂ ਉਹ ਕਦੀ ਕਿਸੇ ਕੋਲ ਪੰਜ ਹਜ਼ਾਰ ਮੰਗੀ ਦਾ, ਜੋ ਦਵਾਈ ਦੀ ਦਿਹਾੜੀ ਆਉਂਦੀ ਆ ਡੀਟ ਆ ਚਾਰ ਪੰਜ ਤਰੀਕ ਨੂੰ ਲਿਆਉਣੀ ਦਵਾਈ, ਕੋਈ ਕਿਸੇ ਦੋ ਹਜ਼ਾਰ ਮੰਗੀ ਦਾ, ਕਿਸੇ ਕੋਲ ਪੰਜ ਮੰਗੀ ਦਾ, ਕਦੀ ਕਿਸੇ ਦਰਬਾਰ ਸਾਹਿਬ ਵਾਲੇ ਕੋਲ ਜਾਈਦਾ ਵਿਚਾਰਾ ਪੰਜ ਹਜ਼ਾਰ ਰੁਪਈਆ ਉੱਥੋਂ ਦਰਬਾਰ ਸਾਹਿਬ ਤੋਂ ਲੈ ਜਾਓ। ਪਰ ਇਹੋ ਕਰਕੇ ਇੱਦਾਂ ਚੱਲਣ ਡਿਆ ਜੇ ਕੰਮ।
ਜਦੋਂ ਵੀ ਕਿਸੇ ਭੈਣ ਭਰਾ ਹੋ ਗਿਆ ਪੈਸੇ ਮੰਗਣ ਵਾਸਤੇ, ਲੱਖਪਤੀ ਕਰੋੜਪਤੀ ਵੀ ਨੇ, ਤੇ ਦਸ ਹਜ਼ਾਰ ਮੰਗਿਆ ਤਾਂ ਉਹ ਹੈਗੇ ਨਹੀਂ ਜੀ ਭਾਜੀ ਸਾਡੇ। ਮੈਂ ਸੋਚਦਾ ਵੀ ਜਿੱਦਣ ਮੇਰਾ ਬੱਚਾ ਕਿਤੇ ਸੈੱਟ ਹੋ ਗਿਆ ਨਾ, ਮੇਰਾ ਬੱਚਾ, ਮੈਂ ਜਿੱਥੇ ਵੀ ਜਾਂਦਾ ਹਾਂ ਮੈਨੂੰ ਪੈਸੇ ਮਿਲਦੇ ਸੀ ਜਾਂ ਨਾ ਹੋ ਜਾਂਦੀ। ਮੈਂ ਨਾ ਵੀ ਜਦੋਂ ਮੇਰਾ ਬੱਚਾ ਸੈੱਟ ਹੋਇਆ ਨਾ, ਤੇ ਉਦੋਂ ਮੈਂ ਪਰਮਾਤਮਾ ਡਰ ਕੇ ਕਹਿੰਦਾ ਮੇਰੇ ਘਰ ਕੋਈ ਦਸ ਵੀਹ ਪੰਜਾਹ ਹਜ਼ਾਰ ਲੈਣ ਆਊਗਾ ਨਾ ਲੋੜਵੰਦ, ਤੇ ਮੇਰੇ ਘਰੋਂ ਮੁੜ ਕੇ ਆ ਜਾਓ ਤੇ ਲੱਖ ਲਾਹਨਤ ਹੈ ਮੇਰੇ ਤੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਉਸ ਨੌਜਵਾਨ ਦੀਆਂ ਜਿਸ ਦਾ ਨਾਮ ਰੋਬਨ ਸਿੰਘ ਆ। ਬੜੇ ਚਾਵਾਂ ਦੇ ਨਾਲ ਇਹ ਨੌਜਵਾਨ ਜਰਮਨ ਦੀ ਧਰਤੀ ਤੇ ਗਿਆ ਸੀ ਕਾਰੋਬਾਰ ਵਾਸਤੇ ਆਪਣੇ ਸੁਪਨੇ ਲੈ ਕੇ, ਪਰ ਉਸ ਨੂੰ ਕੀ ਪਤਾ ਸੀ ਉੱਥੇ ਜਾ ਕੇ ਉਹਦੀ ਅੱਖਾਂ ਦੀ ਰੋਸ਼ਨੀ ਜਿਹੜੀ ਚਲੀ ਜਾਂਦੀ ਆ ਅਤੇ ਉਸ ਤੋਂ ਬਾਅਦ ਉਹਨੂੰ ਕਿੰਨਾ ਮੁਸ਼ਕਲਾਂ ਦਾ ਸਾਹਮਣਾ ਕਰਕੇ ਜਿਹੜਾ ਉਸ ਨੂੰ ਵਾਪਸ ਪੰਜਾਬ ਲਿਆਉਣਾ ਪੈਂਦਾ। ਰੋਬਨ ਜੀ ਸਾਡੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਰੋਬਨ ਜੀ, ਕਿਹੜੇ ਕਿਹੜੇ ਹਾਲਾਤਾਂ 'ਚੋਂ, ਮਾੜੇ ਸਮੇਂ 'ਚੋਂ, ਮਾੜੇ ਦੌਰ 'ਚੋਂ ਲੰਘ ਕੇ ਆਏ ਜੇ, ਕੀ ਕੀ ਸੁਪਨੇ ਲੈ ਕੇ ਤੁਸੀਂ ਵਿਦੇਸ਼ ਦੀ ਧਰਤੀ ਗਏ ਸੀ?
ਹਾਂਜੀ, ਸਤਿ ਸ਼੍ਰੀ ਅਕਾਲ ਭਾਈ। ਮੈਂ ਸੁਪਨੇ ਤਾਂ ਬਹੁਤ ਲੈ ਕੇ ਗਏ ਘਰਦਿਆਂ ਨੇ, ਮਤਲਬ ਕਿ ਕਰਜ਼ਾ ਦੇ ਕੇ ਭੇਜਿਆ ਸੀ ਅੱਠ ਦਸ ਲੱਖ, ਉਹਦੇ 'ਚ ਲਾ ਲਓ ਲੱਥੇ ਹੀ ਨਹੀਂ ਕੋਈ ਵੀ ਪੈਸੇ। ਅਤੇ ਜਿੱਦਾਂ ਅੱਖਾਂ ਹੋ ਗਈਆਂ, ਛੇ ਮਹੀਨੇ ਬਾਅਦ ਜਾਂਦੇ ਮੇਰੀ, ਚਾਰ ਪੰਜ ਮਹੀਨੇ ਬਾਅਦ ਜਾਂਦੇ ਮੇਰੀ ਅੱਖਾਂ ਇੱਦਾਂ ਹੋ ਗਈਆਂ। ਅਤੇ ਉਹ ਤੋਂ ਬਾਅਦ ਕੁਛ ਪਤਾ ਨਹੀਂ ਲੱਗਾ ਕਿ ਕਿੱਧਰ ਨੂੰ ਜਾਣਾ ਵਾ। ਅਤੇ ਬਾਹਰ ਚਲੋ ਵੀਰ ਭਰਾਵਾਂ ਨੇ ਬੜੀ ਹੈਲਪ ਕੀਤੀ ਜਿਨ੍ਹਾਂ ਨੇ, ਅਤੇ ਉਹਨਾਂ ਕੋਲ ਰਿਹਾ ਵਾਂ, ਅਤੇ ਜਿਨ੍ਹਾਂ ਨੇ ਹੈਲਪ ਕੀਤੀ ਉਹਨਾਂ ਨਾਲ ਉਹਨਾਂ ਕੋਲ ਰਿਹਾ, ਲਵ ਵੀਰ ਹੋਣਾ ਕੋਲ, ਲਵ ਗੁਰੂ ਕੋਲ ਰਿਹਾ ਬਾਹਰ, ਉਹਨਾਂ ਨੇ ਹੈਲਪ ਕੀਤੀ ਸਾਰੀ ਮੇਰੀ ਬਾਹਰ।
ਮੈਨੂੰ ਇਸ ਰੋਬਨ ਜੀ, ਜਦੋਂ ਗਏ ਸੀ ਉੱਥੇ ਜਾ ਕੇ ਕਿੰਨਾ ਚਿਰ ਕੰਮ ਕੀਤਾ, ਫਿਰ ਅੱਖਾਂ ਦੀ ਇੱਕਦਮ ਕਿਸ ਤਰ੍ਹਾਂ ਤੁਹਾਡੀ ਪ੍ਰੋਬਲਮ ਆ ਗਈ, ਇੱਕਦਮ ਅੱਖਾਂ ਦੀ ਰੋਸ਼ਨੀ ਕਿਸ ਤਰ੍ਹਾਂ ਤੁਹਾਨੂੰ ਮਹਿਸੂਸ ਹੋਇਆ ਵੀ ਮੇਰੀ ਅੱਖਾਂ ਦੀ ਰੋਸ਼ਨੀ ਚਲੀ ਗਈ ਆ, ਕਿਸ ਤਰ੍ਹਾਂ ਉੱਥੋਂ ਤੁਹਾਨੂੰ ਉੱਪਰੋਂ ਮੁਸ਼ਕਲ ਆਈ ਹੈ ਜੀ?
ਮਤਲਬ ਕੰਮ ਕਰਦੇ ਕਰਦੇ ਹੀ ਚਾਰ ਕੁ ਮਹੀਨੇ ਕੰਮ ਕੀਤਾ ਜੇ, ਅਤੇ ਕੰਮ ਕਰਦੇ ਕਰਦੇ ਜਦੋਂ ਮੈਨੂੰ ਬਲਰ ਹੀ ਵਿਖਣਾ ਸ਼ੁਰੂ ਹੋਇਆ ਅਤੇ ਲਾਗੇ ਜਰਮਨ ਦੀ ਦੁਕਾਨਾਂ 'ਤੇ ਗਿਆ ਐਨਕ ਲਵਾਉਣ, ਉੱਥੇ ਵੀ ਦੋ ਨੰਬਰ 'ਚ ਹਾਂ, ਕਿਤੇ ਐਨਕ ਊਨਕ ਨਹੀਂ ਲਵਾ ਸਕਦਾ, ਮਤਲਬ ਉੱਥੇ ਪਾਸਪੋਰਟ ਵਗੈਰਾ ਉੱਧਰ ਦੇ ਲੀਗਲ ਡਾਕੂਮੈਂਟ ਜੇ ਮੰਗਦੇ ਸੀ। ਲਾਗੇ ਵੀਰ ਸੀ ਮੁੰਡੇ ਰੈਸਟੋਰੈਂਟ 'ਤੇ ਜਿੱਥੇ ਮੇਰੇ ਲਾਗੇ ਕੰਮ ਕਰਦੇ ਪੰਜਾਬੀ, ਉਹਨਾਂ ਨੇ ਸਲਾਹ ਦਿੱਤੀ ਇੱਦਾਂ ਪੁਰਤਗਾਲ ਚੱਲ ਜਾ। ਉਹ ਚਲੋ ਨਾਲ ਗੱਡੀ ਗੁੱਡੀ ਲੈ ਕੇ ਬਾਬ ਹੋ ਕੇ ਬਾਂਹ ਫੜ ਕੇ ਆਂਦੇ ਉੱਥੇ ਆਪਣਾ ਰਹਿਣ ਦਾ ਕਰ ਲਈ ਅਤੇ ਪੰਚਾਇਤ ਨੂੰ ਇੱਥੇ ਦੇਵਾਂਗੇ ਅਸੀਂ।
ਹੂੰ
ਉਹ ਫਿਰ ਜਾ ਕੇ ਚਲੋ ਸਭ ਨੂੰ ਪਤਾ ਲੱਗਦਾ ਕਿ ਇੱਦਾਂ ਵੀਰ ਕਿਸੇ ਨਾ ਕਿਸੇ ਨੇ ਰੱਖ ਲਿਆ ਆਪਣੇ ਕੋਲ ਉੱਥੇ ਮੈਨੂੰ। ਉਹ ਗਾੜੀ ਫਿਰ ਲਵ ਨੂੰ ਪਤਾ ਲੱਗਾ, ਉਹਨੇ ਵੀ ਰੱਖ ਲਿਆ। ਅਤੇ ਉੱਥੇ ਜਦੋਂ ਹੋਸਪਿਟਲ 'ਚ ਵੀ ਜਦੋਂ ਮੇਰਾ ਕੋਈ ਨਹੀਂ ਹੋਇਆ, ਤਿੰਨ ਮਹੀਨੇ ਚਾਰ ਮਹੀਨੇ ਬਾਅਦ ਅਪੋਇੰਟਮੈਂਟ ਪੈਂਦੀ ਉੱਥੇ ਮੇਰੀ ਇੱਕ ਬਾਹਰ ਦੀ ਪੁਰਤਗਾਲ। ਅਤੇ ਜਦੋਂ ਉੱਥੇ ਵੀ ਕੋਈ ਹੱਲ ਨਹੀਂ ਲੱਭਾ ਤਾਂ ਫਿਰ ਉਹਨਾਂ ਨੇ ਸੋਚਿਆ ਕਿ ਇਹਨੂੰ ਵਾਪਸ ਤੋਰ ਦਈਏ, ਉੱਥੇ ਦਾ ਇਲਾਜ ਸ਼ਾਇਦ ਇੰਡੀਆ ਹੋ ਜਾਏ ਇੱਥੇ। ਉਹਨਾਂ ਨੇ ਫਿਰ ਐਂ ਨੂੰ ਤੋਰਨ ਦਾ ਫਿਰ ਸਾਰਿਆਂ ਨੇ ਸਲਾਹ ਬਣਾਈ ਮੇਰੀ।
ਤੇ ਮੈਨੂੰ ਇਸ ਰੋਬਨ, ਉੱਥੇ ਕਿੰਨਾ ਕੁ ਇਲਾਜ ਕਰਾਇਆ, ਉੱਥੇ ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਡਾਕਟਰ ਕੀ ਦੱਸਦੇ ਸੀ, ਅੱਖਾਂ ਦੀ ਰੋਸ਼ਨੀ ਕਿਉਂ ਚਲ ਗਈ ਆ, ਕੋਈ ਅੱਖਾਂ ਪਿੱਛੇ ਲਾਈਟ ਘੱਟ ਸੀ ਜਾਂ ਕੀ ਮੁਸ਼ਕਲ ਕੀ ਆਈ ਸਾਰੀ?
ਉੱਥੋਂ ਵਾਲੇ ਡਾਕਟਰਾਂ ਨੂੰ ਤਾਂ ਭਾਈ ਪਤਾ ਹੀ ਨਹੀਂ ਲੱਗਦਾ ਕਿ ਮ ਦੋ ਮਹੀਨੇ ਬਾਅਦ ਸਕਦੇ ਸੀ ਅਤੇ ਉਹ ਜਿਹੜੀ ਇੱਥੇ ਇੰਡੀਆ ਮਸ਼ੀਨਾਂ ਅੱਖਾਂ ਵੇਖਣ ਵਾਲੀਆਂ ਉਹਨਾਂ 'ਚ ਵੇਖਦੇ ਸੀ ਅਤੇ ਫਿਰ ਘਰ ਨੂੰ ਘੱਲ ਦਿੰਦੇ, ਅਗਲੀ ਅਪੋਇੰਟਮੈਂਟ ਪਾਉਂਦੇ ਸੀ ਅਤੇ ਉਹ ਉਸ ਤਰ੍ਹਾਂ ਹੀ ਸਾਰਾ ਹਿਸਟਰੀ ਦਾ ਫੋਲਦੇ ਸੀ ਕਿ ਕੀ ਹੋਇਆ ਕਿ ਕਿੱਦਾਂ, ਸਾਰਾ ਇਹ ਪੁੱਛਦੇ ਮੈਨੂੰ ਅਤੇ ਤੋਰ ਦਿੰਦੇ ਬਸ। ਉਹ ਵੀ ਤਿੰਨਾਂ ਮਹੀਨਿਆਂ ਬਾਅਦ ਅਪੋਇੰਟਮੈਂਟ ਅਗਲੀ ਪਾਉਂਦੇ ਸੀ ਅਤੇ ਮੇਰੇ ਤੋਂ ਇੰਨਾ ਟਾਈਮ ਨਹੀਂ ਸੀ, ਮੈਂ ਆਪਣਾ ਫਿਰ ਅਗਲਾ ਸਾਲ ਵੀ ਇੱਥੇ ਕੱਢਦਾ ਛੱਬੀ ਦਾ।
ਅਤੇ ਮੈਨੂੰ ਫਿਰ ਵਾਪਸ।
ਤੇ ਰੋਬਨ ਜੀ, ਮੈਨੂੰ ਇਹ ਦੱਸੋ ਵੀ ਕਿੰਨਾ ਕੁ ਕਰਜ਼ਾ ਚੁੱਕ ਕੇ ਤੁਹਾਨੂੰ ਮਾਤਾ ਪਿਤਾ ਨੇ ਤੁਹਾਨੂੰ ਭੇਜਿਆ ਸੀ? ਕਿ ਲੱਗਦਾ ਸੀ ਇੱਕ ਤੇ ਕਰਜ਼ਾ ਜਿਹੜਾ ਉਹ ਸਿਰ ਤੇ ਹਜੇ ਵੀ ਚੜ੍ਹ ਗਿਆ ਵਾ, ਨਾ ਤੇ ਕਰਜ਼ਾ ਲੱਥਾ ਵਾ, ਜਿਹੜੇ ਸੁਪਨੇ ਸੀ ਤੁਹਾਡੇ ਉਹ ਵੀ ਜਿਹੜੇ ਚਕਨਾਚੂਰ ਹੋ ਗਏ ਨੇ?
ਨਹੀਂ ਭਾਈ, ਮਤਲਬ ਕਿ ਕਰਜ਼ਾ ਤਾਂ ਦਸ ਬਾਰਾਂ ਲੱਖ ਕ- ਕਰਕੇ ਭੇਜਿਆ ਬਾਪੂ ਨੇ, ਅਤੇ ਪਰ ਉਹ ਅਜੇ ਵੀ ਉੱਦਾਂ ਹੀ ਪਿਆ ਵਾ ਸਿਰ 'ਤੇ, ਅਜੇ ਵੀ ਨਹੀਂ ਲਾਹਿਆ। ਸੁਪਨੇ ਤਾਂ ਸਾਰੇ ਲੈ ਕੇ ਗਿਆ ਨਾਲ, ਪਰ ਹੋਇਆ ਕੋਈ ਵੀ ਪੂਰਾ ਨਹੀਂ, ਫਿਰ ਉੱਥੇ ਹੀ ਆ ਗਿਆ ਵਾਪਸ। ਮੈਂ ਸਭ ਤੋਂ ਪਹਿਲੇ ਅੱਖਾਂ ਆਏ, ਸਭ ਤੋਂ ਪਹਿਲੇ ਮਾਂ ਪਿਓ ਦਾ ਮੂੰਹ ਹੀ ਵੇਖਣਾ ਆਪਣੇ ਬਸ।
ਬਿਲਕੁਲ ਜੀ, ਸਰਦਾਰ ਇਕਬਾਲ ਸਿੰਘ ਸਾਡੇ ਨਾਲ ਸਾਡੇ ਨਾਲ ਹੈ, ਗੱਲਬਾਤ ਜ਼ਰੂਰ ਕਰਾਂਗੇ। ਰੋਬਨ ਦੇ ਪਿਤਾ ਜੀ, ਇੱਕ ਪਿਤਾ ਵਾਸਤੇ ਬਹੁਤ ਦੁੱਖ ਦੀ ਗੱਲ ਹੁੰਦੀ ਹੈ ਜਦੋਂ ਜਵਾਨ ਪੁੱਤ ਕੰਮਕਾਰ ਵਾਸਤੇ, ਰੋਜੀ ਰੋਟੀ ਵਾਸਤੇ ਸੁਪਨੇ ਲੈ ਕੇ ਵਿਦੇਸ਼ ਦੀ ਧਰਤੀ ਤੇ ਆਉਂਦਾ, ਉੱਥੇ ਜਾ ਕੇ ਉਹਦੀ ਅੱਖਾਂ ਦੀ ਰੋਸ਼ਨੀ ਚਲੀ ਜਾਂਦੀ ਆ। ਉਸ ਪਿਤਾ ਤੇ ਕੀ ਬੀਤਦੀ ਹੈ ਜਦੋਂ ਪਹਿਲਾ ਫੋਨ ਆਉਂਦਾ ਵੀ ਪਾਪਾ ਮੇਰੀ ਅੱਖਾਂ ਦੀ ਰੋਸ਼ਨੀ ਜਿਹੜੀ ਚਲੀ ਗਈ ਆ?
ਅਸੀਂ ਸੁਪਨੇ ਤਾਂ ਮਤਲਬ ਬਹੁਤ ਜ਼ਿਆਦਾ ਸੀ।
ਹੂੰ
ਜਿਉਂ ਮੈਂ ਪੈਦਾ ਹੋਇਆ, ਮੇਰੇ ਫਾਦਰ ਸਾਹਿਬ ਡੈਥ ਹੋ ਗਈ ਅਤੇ ਹੁਣ ਆਣ ਕੇ ਥੋੜ੍ਹਾ ਜਿਹਾ ਮਤਲਬ ਹੋਏ ਜਵਾਨ ਵੀ ਚਲੋ ਬੱਚੇ ਦੋ ਰੱਬ ਨੇ ਦਿੱਤੇ ਆ ਅਤੇ ਇਹ ਚਲੋ ਪੜ੍ਹ ਲਿਖ ਗਏ ਨੇ ਅਤੇ ਕਿਤੇ ਬਾਹਰ ਅੰਦਰ ਜਾਣਗੇ, ਪਰ ਬਾਹਰ ਅੰਦਰ ਵਾਸਤੇ ਇਹ ਪੈਸਾ ਨਹੀਂ ਹੈਗਾ।
ਹੂੰ ਹੂੰ ਹੂੰ
ਵੀ ਚਲੋ ਕਰ ਕਤਰ ਕੇ ਸੱਜਣਾ ਮਿੱਤਰਾਂ ਨੇ ਕਹਿ ਕੇ ਇਹਨਾਂ ਨੂੰ ਆਈਲੈਟਸ ਕਰਵਾਈ ਵੀ ਚਲੋ ਯਾਰ ਕੋਈ ਨਹੀਂ, ਅਤੇ ਫੜ ਤੜ ਕੇ ਨੌ ਦਸ ਲੱਖ ਰੁਪਈਆ ਮੈਂ ਇਕੱਠਾ ਕੀਤਾ। ਮੇਰੇ ਕੋਲ ਇੱਕ ਮਤਲਬ ਦਸ ਹਜ਼ਾਰ ਰੁਪਈਆ ਮੇਰੇ ਕੋਲ ਆਪ ਕੋਲ ਹੈ ਨਹੀਂ ਕਿ ਮੈਂ ਬਾਰਾਂ ਹਜ਼ਾਰ ਕਮਾਉਣ ਵਾਲਾ ਬੰਦਾ, ਮੈਂ ਨਹੀਂ ਇਕੱਠੇ ਕਰ ਸਕਦਾ। ਪਰ ਲੋਕਾਂ ਭੈਣ ਭਰਾਵਾਂ ਨੇ ਮੇਰੀ ਬੜੀ ਮਦਦ ਕੀਤੀ, ਦਸ ਲੱਖ ਰੁਪਈਆ ਮੈਨੂੰ ਇਕੱਠਾ ਕਰਕੇ ਦਿੱਤਾ, ਭੇਜਿਆ ਵੀ ਚਲੋ ਯਾਰ ਕਿਤੇ ਜ਼ਿੰਦਗੀ 'ਚ ਮੇਰਾ ਆਪਣਾ ਘਰ ਬਣ ਜਾਊਗਾ, ਇਹਨਾਂ ਬੱਚਿਆਂ ਦੀ ਅਗਾਂਹ ਰੋਟੀ ਚੱਲਦੀ ਰਹੂ ਸੌਖੀ।
ਹੂੰ ਬਿਲਕੁਲ। ਹੂੰ
ਮਰ ਤਾਂ ਜਿਹੜਾ ਬੰਦਾ ਪੈਦਾ ਹੋਣਾ ਮਰਨਾ ਤਾਂ ਉਹਨੇ ਹੈਗਾ ਹੀ ਕਿਤੇ ਵੀ ਚਲੋ ਯਾਰ ਇਹ ਕਿਸੇ ਅਗਾੜੀ ਹੱਥ ਨਾ ਅਡਾਉਣ।
ਹੂੰ ਹੂੰ
ਇਹ ਨਹੀਂ ਪਤਾ ਵੀ ਉੱਥੇ ਜਾ ਕੇ ਇਹਨੇ ਚਾਰ ਪੰਜ ਮਹੀਨੇ ਕੰਮ ਕੀਤਾ, ਬੜੀ ਖੁਸ਼ੀ ਹੋਈ ਸਾਡੇ ਪਰਿਵਾਰ ਸਾਰਿਆਂ ਨੂੰ ਵੀ ਯਾਰ ਅਸੀਂ ਵੀ ਦੁਨੀਆ 'ਚ ਖਲੋਣ ਜੋਗੇ ਹੋ ਗਏ ਹਾਂ।
ਬਿਲਕੁਲ।
ਪਰ ਇਹ ਨਹੀਂ ਸਮਾਂ ਮਾੜਾ, ਪਤਾ ਨਹੀਂ ਕਿਹੜਾ ਕੋਈ ਮਾੜਾ ਕੋਈ ਕ- ਕਰਮ ਕੀਤਾ ਕਿਹੜੇ ਵੇਲੇ ਦਾ ਪਤਾ ਨਹੀਂ। ਅਗਾੜੀ ਬੱਚੇ ਅਸੀਂ ਤਾਂ ਕਹਿੰਦੇ ਸਾਡੇ ਕੋਲ ਹੋਇਆ ਤਾਂ ਸਾਡੇ ਬੱਚੇ ਨੇ ਕੋਈ ਗੁਨਾਹ ਨਹੀਂ ਕੀਤਾ ਜੇ, ਰੱਬ ਅਗਾੜੀ ਉਹ ਅਰਦਾਸ ਕਰਦੇ ਵੀ ਇਹਨੂੰ ਠੀਕ ਕਰ। ਜਦੋਂ ਪਤਾ ਲੱਗਾ ਫਿਰ ਬੜਾ ਹੀ ਦੁੱਖ ਹੋਇਆ ਵੀ ਯਾਰ ਕੀ ਸੋਚਿਆ ਕਿ ਇੱਥੇ ਬਣ ਕੀ ਗਿਆ। ਮਤਲਬ ਸਾਰੀ ਜ਼ਿੰਦਗੀ ਚੌਂ ਪੰਜਾਂ ਮਹੀਨਿਆਂ 'ਚ ਤਾਂ ਚੜ੍ਹਾ ਕੇ ਇਹਨਾਂ ਥੱਲੇ ਮਤਲਬ ਇੱਕ ਪੌੜੀ ਖਿੱਚਣ ਵਾਲਾ ਹਿਸਾਬ ਸਾਡੇ ਪਰਿਵਾਰ ਨਾਲ ਹੋਇਆ ਵੀ ਯਾਰ ਬਣ ਕੀ ਗਿਆ। ਜਿੱਥੇ ਲੋਕੀ ਵਧਾਈਆਂ ਦਿੰਦੇ ਵੀ ਸਾਡਾ ਬੱਚਾ ਬਾਹਰ ਚਲੇ ਗਿਆ, ਉਹ ਮੁੜ ਕੇ ਦੋ ਮਹੀਨੇ ਬਾਅਦ ਪਤਾ ਲੈਣ ਲੱਗ ਕੇ ਵੀ ਕੀ ਹੋਇਆ ਰੋਬਨ ਦੀ ਅੱਖਾਂ ਨੂੰ, ਕੀ ਹੋ ਗਿਆ, ਕਿੱਦਾਂ ਹੋ ਗਿਆ, ਠੀਕ ਹੋਇਆ। ਉਦੋਂ ਤੋਂ ਲੈ ਕੇ ਅੱਜ ਤੱਕ ਮੈਂ ਦੂਜਾ ਸਾਲ ਚੱਲ ਪਿਆ ਅਤੇ ਅਜੇ ਲੈ ਕੇ ਦਿਨ ਤੁਰੇ ਫਿਰਦੇ ਹਾਂ। ਸਾਲ ਉੱਥੇ ਧੱਕੇ ਖਾਧੇ ਨੇ। ਹੁਣ ਦਸੰਬਰ ਦਾ ਆਇਆ ਅਤੇ ਦਸੰਬਰ ਫਿਰ ਲੰਘ ਗਿਆ। ਉਦੋਂ ਦਾ ਕਦੀ ਕਿਤੇ ਲੈ ਜਾਂਦੇ, ਕਦੀ ਕਿਤੇ ਦਿੱਲੀ ਲੈ ਜਾਂਦੇ, ਕਦੇ ਪਟਿਆਲੇ ਲੈ ਜਾਂਦੇ, ਕਦੇ ਬੰਬੇ ਲੈ ਜਾਂਦੇ ਹਾਂ, ਪਰ ਕਿਤੇ ਵੀ ਅਜੇ ਸਾਨੂੰ ਖੈਰ ਨਹੀਂ ਪਈ। ਇਲਾਜ ਇੰਨੇ ਬਹੁਤ ਸਾਰੇ ਬਹੁਤ ਮਹਿੰਗੇ ਨੇ, ਸਾਡੀ ਮਤਲਬ ਵੱਸੋਂ ਬਾਹਰ। ਜਿੰਨੇ ਕੁ ਮੇਰੇ ਕੋਲ ਹੈਗੇ ਸੀ ਭੈਣ ਭਰਾਵਾਂ ਨੇ ਚਾਰ ਪੰਜ ਲੱਖ ਰੁਪਈਆ ਹੋਇਆ ਸੀ, ਉਹ ਉਹ ਮੈਂ ਇਕੱਠਾ ਕਰਕੇ ਲਾ ਚੁੱਕਾ। ਹੁਣ ਅਗਾਂਹ ਮਤਲਬ ਦਵਾਈ ਜੋਗਾ ਵੀ ਬੜਾ ਔਖਾ ਹੋਇਆ, ਮਤਲਬ ਬਾਰਾਂ ਹਜ਼ਾਰ ਵਾਲਾ ਬੰਦਾ ਜਿਹੜਾ ਉਹ ਉਹ ਕਿੱਥੇ ਲੈ ਕੇ ਜਾਵੇ, ਲੁਧਿਆਣੇ ਕਿੱਦਾਂ ਖੜ੍ਹੀ ਇਹਨੂੰ, ਚੰਡੀਗੜ੍ਹ ਕਿੱਦਾਂ ਖੜ੍ਹੀ, ਉਹ ਦਵਾਈ ਮਹੀਨੇ ਦੀ ਜਿਹੜੀ ਆਉਣੀ ਉਹ ਕਿੱਦਾਂ ਲੈ ਕੇ ਆਈਏ। ਚੰਗਾ ਜਾਂਦੇ ਹੀ ਲੱਖ ਡੇਢ ਲੱਖ ਰੁਪਈਏ ਦੇ ਕਿਤੇ ਰੈਸਟੋਰੈਂਟ ਲੱਗ ਗਿਆ, ਜਿਹੜਾ ਦੋ ਕੁ ਮਹੀਨੇ ਨੇ ਕੰਮ ਕੀਤਾ ਇਹਨੇ। ਅਤੇ ਇੱਕ ਅੱਧੇ ਸੱਜਣ 'ਤੇ ਮੈਂ ਦੋ ਤਿੰਨ ਲੱਖ ਰੁਪਈਆ ਸ਼ਾਇਦ ਮੋੜਿਆ ਵੀ ਹੋਊਗਾ ਮੇਰੇ। ਅਤੇ ਮੇਰੇ ਮੈਂ ਦੱਸਾਂ, ਮੇਰਾ ਮੋਟਰਸਾਈਕਲ ਮੇਰਾ ਨਾ ਬੜਾ ਪੁਰਾਣਾ, ਬਹੁਤ ਪੁਰਾਣਾ, ਅਤੇ ਉਹ ਉਹਦੇ 'ਤੇ ਪੈਸੇ ਲੱਗਣ ਜਾਂਦਾ, ਪਾਪਾ ਤੁਸੀਂ ਨਵਾਂ ਮੋਟਰਸਾਈਕਲ ਲੈ ਲਓ, ਤੁਸੀਂ ਇਹਨੂੰ ਵੇਚ ਦਿਓ।
ਬਿਲਕੁਲ।
ਤੇ ਪਰ ਇਹ ਨਹੀਂ ਪਤਾ ਵੀ ਇਹ ਕੀ ਬਣ ਜਾਣਾ ਕੁੜੀਆ ਵਾ ਇਹ। ਤੇ ਉਹ ਸੁਪਨੇ ਸਾਰੇ ਮਿੱਟੀ ਹੋ ਗਏ। ਉਹ ਤਾਂ ਬੜਾ ਸੋਚਦਾ ਵੀ ਚਲੋ ਯਾਰ ਮੇਰਾ ਪਿਓ ਸਾਰੀ ਉਮਰ ਲੋਕਾਂ ਦੀ ਡਰਾਈਵਰੀ ਕਰਦਾ ਰਿਹਾ, ਚਲੋ ਅਸੀਂ ਹੁਣ ਗਏ ਬਾਹਰ ਦੋਵੇਂ ਭਰਾ ਰਲ ਕੇ ਆਪਣਾ ਕੋਈ ਘਰ ਬਣਾਵਾਂਗੇ ਚੰਗਾ, ਜਾਂ ਸੌਖੇ ਕਰਾਂਗੇ, ਆਪ ਸੌਖੇ ਹੋ ਜਾਵਾਂਗੇ, ਮਾਂ ਪਿਓ ਸੌਖਾ ਹੋ ਜਾਏਗਾ, ਬੁਢਾਪਾ ਲੰਘ ਜਾਏਗਾ। ਇਹ ਬੜੀਆਂ ਉਮੀਦਾਂ ਸੀ, ਪਰ ਉਹ ਸਾਰਿਆਂ ਦਾ ਪਾਣੀ ਫਿਰਦਾ ਨਜ਼ਰ ਆਇਆ ਤੱਕ ਜੀ। ਭਾਜੀ ਰਾਤ ਜਦੋਂ ਵੀ ਕਦੇ ਬਾਰਾਂ ਦੋ ਵਜੇ ਜਾਗ ਆ ਜਾਂਦੀ ਹੈ ਨਾ, ਤੇ ਫਿਰ ਅਚਾਨਕ ਹੁੰਦਾ ਵੀ ਪਹਿਲਾਂ ਸ਼ਾਇਦ ਕਿਸੇ ਵੇਲੇ ਸੁਪਨਾ ਵੀ ਆਉਂਦਾ ਵੀ ਬੱਚਾ ਬਾਹਰ ਗਿਆ ਸੀ, ਫਿਰ ਅਚਾਨਕ ਹੁੰਦਾ ਵੀ ਬੱਚਾ ਮੇਰਾ ਤੇ ਨਾਲ ਦੇ ਕਮਰੇ ਪਿਆ, ਉਹਨੂੰ ਦੀਦਾ ਹੀ ਨਹੀਂ ਉਹਨੂੰ। ਮਤਲਬ ਕੰਮ 'ਤੇ ਜਾਂਦਿਆਂ ਵੀ ਆਉਂਦਿਆਂ ਵੀ ਦਿਮਾਗ ਉੱਥੇ ਜਦੋਂ ਡਿਊਟੀ ਕਰੀਦੀ ਉਹ ਥੋੜ੍ਹਾ ਦਿਮਾਗ ਰਿਲੈਕਸ ਹੋ ਜਾਂਦਾ।
ਧਿਆਨ ਜਿਹਾ।
ਫਿਰ ਜਦੋਂ ਤੁਰ ਰਹੀਦਾ ਮੋਟਰਸਾਈਕਲ 'ਤੇ ਇਹੋ ਜਾਂਦਿਆਂ ਵੀ ਆਉਂਦਿਆਂ ਦਿਮਾਗ 'ਚ ਇਹੋ ਚੱਲ ਜਾਂਦਾ ਵੀ ਕਿੱਦਾਂ ਠੀਕ ਹੋਊਗਾ ਯਾਰ, ਇਹ ਕੀ ਬਣ ਕੀ ਗਿਆ, ਕਿੱਦਾਂ ਠੀਕ ਹੋਊਗਾ ਸਾਡਾ ਬੱਚਾ, ਠੀਕ ਹੋਊਗਾ ਕਿ ਨਹੀਂ ਹੋਊਗਾ। ਉਹ ਬਾਬੇ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਦੀ ਵੀ ਯਾਰ ਕੀ ਗੁਨਾਹ ਕੀਤਾ ਬੱਚੇ ਨੇ ਇਹਨੇ, ਇਹਨੂੰ ਠੀਕ ਕਰ ਦੇ, ਜੇ ਕੋਈ ਸਜ਼ਾ ਸਾਨੂੰ ਦੇਣੀ ਸਾਨੂੰ ਦੇ ਦਿਓ, ਸਾਡਾ ਬੱਚਾ ਠੀਕ ਕਰ ਦਿਓ। ਬਸ ਇਹੋ ਹੀ ਸੋਚਦੇ ਚੱਲ ਜਾਈਦਾ, ਇਹੋ ਸੋਚਦੇ ਆਈਦਾ, ਇਹੋ ਸੋਚਦੇ ਘਰਦਿਆਂ ਗੱਲ ਕਰਦੀ। ਮੇਰੇ ਘਰ ਦੇ ਮੇਰੇ ਨੇ ਉਹ ਉਹਨੂੰ ਦਰਬਾਰ ਸਾਹਿਬ ਲੈ ਜਾਂਦੇ, ਬਾਂਹ ਫੜ ਕੇ ਲੈ ਜਾਂਦੇ ਨੇ, ਆ ਜਾਂਦੇ ਨੇ, ਦਵਾਈ ਲੈ ਆਉਂਦੇ ਨੇ। ਇਹੋ ਕੁਛ ਚੱਲਣ ਡਿਆ ਸਾਲ ਡੇਢ ਸਾਲ ਤੋਂ ਸਾਡੇ ਨਾਲ।
ਮੈਨੂੰ ਇਸ ਤੋਂ ਇਕਬਾਲ ਸਿੰਘ ਜੀ, ਡਾਕਟਰ ਕੀ ਦੱਸਦੇ ਨੇ ਇਸ ਦੇ ਇਲਾਜ ਵਾਸਤੇ ਕਿੰਨੇ ਕੁ ਪੈਸੇ ਲੱਗਣੇ ਨੇ, ਅੱਖਾਂ ਦੀ ਰੋਸ਼ਨੀ ਵਾਪਸ ਆ ਸਕਦੀ ਆ, ਅੱਖਾਂ ਦੇ ਅਗਾੜੀ ਲਾਈਟ ਹੈਗੀ ਆ ਜਾਂ ਕੋਈ ਨਾੜ ਪ੍ਰੈਸ ਹੋ ਗਈ ਆ, ਕੀ ਦੱਸਿਆ ਦਾ ਡਾਕਟਰ ਸਾਹਿਬ ਵੱਲੋਂ?
ਇਹਦੀ ਨਾੜੀ ਦੱਸਦੇ ਕੋਈ ਇੱਥੋਂ ਜੀ ਬ੍ਰੇਨ 'ਚ ਹੁੰਦੀ ਆ, ਉਹ ਕੋਈ ਡਾਕਟਰ ਕਹਿੰਦੇ ਦੱਬੀ ਗਈ ਜਾਂ ਸੁੱਕ ਗਈ ਆ। ਤੇ ਪੀ ਜੀ ਆਈ ਤੋਂ ਮੈਂ ਜਿੱਥੋਂ ਤੋਂ ਇਲਾਜ ਕਰਾਇਆ ਉਹਦੇ ਵੀ ਨਹੀਂ, ਹੁਣ ਇਹ ਕੋਈ ਦੱਸਦੇ ਕੋਈ ਚਿੱਪ ਚੱਲੀ, ਉਹ ਬਾਈਪਾਸ ਉਹਨੂੰ ਕਰ ਦਿੰਦੇ ਆ ਨਾੜੀ ਨੂੰ ਉਹਨੂੰ। ਉਹ 'ਤੇ ਤੀਹ ਪੈਂਤੀ ਲੱਖ ਰੁਪਈਆ ਉਹ ਉਹਦਾ ਖਰਚਾ ਉਹ ਉਹ ਮਸ਼ੀਨ ਦਾ ਦੱਸਦੇ ਹੈਗਾ ਵਾ, ਉਹ ਨਾੜੀ ਨੂੰ ਕ੍ਰੋਸ ਹੀ ਕਰ ਦਿੰਦੇ ਆ, ਲਾ ਦਿੰਦੇ ਆ ਉਹ। ਅਤੇ ਮੇਰੇ ਕੋਲ ਤਾਂ ਜਿੰਨੇ ਕੁ ਹੈਗੇ ਸੀ ਉਹ ਲੋਕਾਂ ਨੇ ਭੈਣਾਂ ਭਰਾਵਾਂ ਦਿੱਤੇ, ਉਹ ਫੜ ਤੜ ਕੇ ਲਾ ਚੁੱਕੇ ਆ। ਹੁਣ ਤਾਂ ਪੱਚੀ ਤੀਹ ਹਜ਼ਾਰ ਰੁਪਈਏ ਦੀ ਦਵਾਈ ਆਉਣ ਡਈ ਮਹੀਨੇ ਦੀ, ਉਹ ਦਵਾਈ ਜੋ ਕਿ ਹਰ ਮਹੀਨੇ ਦੀ ਆਉਣ ਡਈ ਹੈ।
ਹਰ ਮਹੀਨੇ ਦੀ ਬੱਲੇ।
ਮਤਲਬ ਆਯੁਰਵੈਦਿਕ ਦਵਾਈ ਚੱਲਦੀ, ਅੰਗਰੇਜ਼ੀ ਵਾਲਿਆਂ ਨੇ ਜਵਾਬ ਦਿੱਤਾ ਵੀ ਜਾਂ ਉਹ ਚਿੱਪ ਲੱਗ ਸਕਦੀ ਹੈ, ਉਹ ਕੰਟੈਕਟ ਕਰੋ, ਇੰਨੇ ਕੁ ਪੈਸੇ ਤੁਹਾਡੇ ਕੋਲ ਹੋ ਸਕਦੇ ਆ, ਅਤੇ ਜਾਂ ਫਿਰ ਆਹ ਜਿਹੜੀ ਖਾਓ। ਉਹ ਪੱਚੀ ਤੀਹ ਹਜ਼ਾਰ ਰੁਪਈਆ, ਬਾਰਾਂ ਹਜ਼ਾਰ ਕਮਾਉਣ ਵਾਲਾ ਬੰਦਾ ਲੁਧਿਆਣੇ ਜਾਂ ਪਟਿਆਲੇ ਲੈਣ ਜਾਣਾ, ਕਿਰਾਇਆ ਲੱਗਦਾ, ਆਉਣ ਜਾਣ ਦਾ, ਦਿਹਾੜੀ ਭੱਜਦੀ ਆ।
ਕੀ ਲੱਗਦਾ ਵੀ ਪੱਚੀ ਤੀਹ ਲੱਖ ਰੁਪਇਆ ਤੁਹਾਡੇ ਕੋਲ ਹੋਊਗਾ? ਕੀ ਲੱਗਦਾ ਤੁਸੀਂ ਆਪਣੇ ਪੁੱਤ ਨੂੰ ਫਿਰ ਤੋਂ ਵਾਪਸ ਉਸਦੀ ਅੱਖਾਂ ਦੀ ਰੋਸ਼ਨੀ ਵਾਪਸ ਲਿਆ ਸਕਦੇ ਹੋ?
ਪਰ ਇਹ ਉਹ ਜੂਜੂ ਕਹਿੰਦਾ ਵੀ ਮੈਂ ਪਾਪਾ ਤੁਹਾਡਾ ਸ਼ਕਲ ਵੇਖੀ ਨੂੰ ਸਾਲ ਦੋ ਸਾਲ ਹੋ ਗਏ ਆ, ਮੈਂ ਤੁਹਾਡਾ ਚਿਹਰਾ ਨਹੀਂ ਵੇਖਿਆ ਤੁਹਾਡਾ ਮੈਂ। ਔਰ ਜੋ ਮਾਂ ਪਿਓ ਦੇ ਬੀਤਦੀ ਮਾਂ ਪਿਓ ਦੱਸ ਸਕਦਾ ਉਹ।
ਬਿਲਕੁਲ
ਅਤੇ ਇੰਨੇ ਪੈਸੇ ਜਿੰਨੇ ਡਾਕਟਰ ਦੱਸਦੇ ਜਾਂ ਜਿੰਨੇ ਲਾ ਚੁੱਕਾ ਮੇਰੇ ਕੋਲ ਤਾਂ ਹੈਗੇ ਨਹੀਂ, ਮੇਰੇ ਘਰ ਦੇ ਹਾਲਾਤ ਜੋ ਆ, ਕੋਈ ਜ਼ਮੀਨ ਜਾਇਦਾਦ ਨਹੀਂ ਹੈਗੀ, ਕੋਈ ਸਾਡੇ ਘਰ ਬਾਹਰ ਕੋਈ ਪਲਾਟ ਨਹੀਂ ਹੈਗਾ, ਕੋਈ ਮਾਂ ਪਿਓ ਦੀ ਸਰਕਾਰੀ ਨੌਕਰੀ ਨਹੀਂ ਹੈਗੀ। ਅਤੇ ਇਹਦੇ ਕੋਈ ਭੈਣ ਭਰਾ ਹੀ ਆ, ਕੋਈ ਹੈਲਪ ਕਰ ਦੇਣ ਅਤੇ ਇਹਦਾ ਚਲੋ ਇਲਾਜ ਹੋ ਜਾਵੇ ਅਤੇ ਆਪਣੀ ਦੁਨੀਆ ਫਿਰ ਦੁਬਾਰਾ ਤੋਂ ਵੇਖ ਸਕੇ ਕਿਸੇ ਭੈਣ ਭਰਾਵਾਂ ਦੇ ਰਾਹੀਂ। ਜੇ ਕੋਈ ਇਹ 'ਤੇ ਕੋਈ ਤਰਸ ਖਾਣ ਪਰਿਵਾਰ 'ਤੇ, ਤਾਂ ਚਲੋ ਇਹ ਵੀ ਵਿਚਾਰਾ ਆਪਣੀ ਦੁਨੀਆ ਵੇਖ ਸਕਦੇ। ਮੈਂ ਤਾਂ ਇਹੋ ਕਰ ਸਕਦਾ, ਮੇਰੇ ਕੋਲ ਆਪਣੀ ਇੰਨੀ ਹੈਸੀਅਤ ਨਹੀਂ ਹੈਗੀ ਕਿ ਮੈਂ ਮਤਲਬ ਆਪਣੇ ਕੋਲ ਇੰਨਾ ਕਰ ਸਕਾਂ।
ਬਿਲਕੁਲ।
ਮੈਂ ਮੈਂ ਤਾਂ ਇਹਦੀ ਦਵਾਈ ਲਿਆਉਣ ਤੋਂ ਸਮਰੱਥ ਹਾਂ ਜੀ। ਮੈਂ ਉਹ ਕਦੀ ਕਿਸੇ ਕੋਲ ਪੰਜ ਹਜ਼ਾਰ ਮੰਗੀ ਜਾ, ਜੋ ਦਵਾਈ ਦੀ ਦਿਹਾੜੀ ਆਉਂਦੀ ਆ ਡੀਟ ਆ ਚਾਰ ਪੰਜ ਤਰੀਕ ਨੂੰ ਲਿਆਉਣੀ ਦਵਾਈ, ਕੋਈ ਕਿਸੇ ਦੋ ਹਜ਼ਾਰ ਮੰਗੀ ਦਾ, ਕਿਸੇ ਕੋਲ ਪੰਜ ਮੰਗੀ ਦਾ, ਕਦੀ ਕਿਸੇ ਦਰਬਾਰ ਸਾਹਿਬ ਵਾਲੇ ਕੋਲ ਜਾਈਦਾ ਵਿਚਾਰਾ ਪੰਜ ਹਜ਼ਾਰ ਰੁਪਈਆ ਉੱਥੋਂ ਦਰਬਾਰ ਸਾਹਿਬ ਤੋਂ ਲੈ ਜਾਓ। ਪਰ ਇਹੋ ਕਰਕੇ ਇੱਦਾਂ ਚੱਲਣ ਡਿਆ ਜੇ ਕੰਮ।
ਪਰ ਕੀ ਲੱਗਦਾ ਨਹੀਂ ਇਕਬਾਲ ਜੀ, ਸੋਚਿਆ ਸੀ ਵੀ ਬੇਟਾ ਘਰੋਂ ਗਿਆ ਵਾ, ਜ਼ਿੰਦਗੀ ਪਰਿਵਾਰ 'ਚ ਖਾਨਦਾਨ 'ਚ ਪਹਿਲਾ ਪੁੱਤ ਬਾਹਰ ਗਿਆ ਵਾ, ਪਰਿਵਾਰ 'ਚ ਮੈਂਬਰ ਗਿਆ ਵਾ, ਘਰ ਦੀ ਗਰੀਬੀ ਦੂਰ ਕਰ ਦੂਗਾ, ਸੁਪਨੇ ਬਹੁਤ ਦੇਖੇ ਸੀ, ਪਰ ਕੀ ਲੱਗਦਾ ਸੁਪਨੇ ਸਾਰੇ ਖਤਮ ਹੋ ਗਏ ਨੇ? ਜਿਸ ਤਰ੍ਹਾਂ ਚਾਵਾਂ ਨਾਲ ਭੇਜਿਆ ਸੀ ਪੁੱਤ ਨੂੰ, ਉਸੇ ਤਰ੍ਹਾਂ ਵਾਪਸ ਆ ਗਿਆ ਤੇ ਆ ਕੇ ਸਗੋਂ ਦੁੱਖਾਂ ਜਿਹੜਾ ਵਾ ਉਹ ਜ਼ਿਆਦਾ ਲੈ ਕੇ ਆਇਆ ਨਾਲੇ।
ਇਹ ਸੁਪਨੇ ਦਿੰਦੇ ਇਹੀ ਵੀ ਯਾਰ ਮੈਂ ਜਦੋਂ ਵੀ ਕਿਸੇ ਭੈਣ ਭਰਾ ਹੋ ਗਿਆ ਪੈਸੇ ਮੰਗਣ ਵਾਸਤੇ, ਲੱਖਪਤੀ ਕਰੋੜਪਤੀ ਵੀ ਨੇ, ਤੇ ਦਸ ਹਜ਼ਾਰ ਮੰਗਿਆ ਤਾਂ ਉਹ ਹੈਗੇ ਨਹੀਂ ਜੀ ਭਾਜੀ ਹਰ। ਮੈਂ ਸੋਚਦਾ ਵੀ ਜਿੱਦਣ ਮੇਰਾ ਬੱਚਾ ਕਿਤੇ ਸੈੱਟ ਹੋ ਗਿਆ ਨਾ, ਮੇਰਾ ਬੱਚਾ, ਮੈਂ ਜਿੱਥੇ ਵੀ ਜਾਂਦਾ ਹਾਂ ਮੈਨੂੰ ਪੈਸੇ ਮਿਲਦੇ ਸੀ ਜਾਂ ਨਾ ਹੋ ਜਾਂਦੀ। ਮੈਂ ਨਾ ਵੀ ਜਦੋਂ ਮੇਰਾ ਬੱਚਾ ਸੈੱਟ ਹੋਇਆ ਨਾ, ਤੇ ਉਦੋਂ ਮੈਂ ਪਰਮਾਤਮਾ ਡਰ ਕੇ ਕਹਿੰਦਾ ਮੇਰੇ ਘਰ ਕੋਈ ਦਸ ਵੀਹ ਪੰਜਾਹ ਹਜ਼ਾਰ ਲੈਣ ਆਊਗਾ ਨਾ ਲੋੜਵੰਦ, ਤੇ ਮੇਰੇ ਘਰੋਂ ਮੁੜ ਕੇ ਆ ਜਾਓ ਤੇ ਲੱਖ ਲਾਹਨਤ ਹੈ ਮੇਰੇ ਤੇ ਵੀ ਯਾਰ ਤੁਸੀਂ ਇੰਨੇ ਦੇ ਪੈਸੇ ਹੋਣ ਦੇ ਬਾਅਦ ਤੁਹਾਡਾ ਲੋਕਾਂ ਦਾ ਦਿਲ ਹੀ ਨਹੀਂ ਹੈਗਾ ਨਾ। ਤਾਂ ਜੇ ਕੋਈ ਮੰਗਣ ਗਿਆ ਤਾਂ ਉਹ ਤਾਂ ਬੜੀ ਵੱਡੀ ਗੱਲ ਹੁੰਦੀ, ਮੰਗਣਾ ਬੜਾ ਔਖਾ। ਤੁਹਾਡੇ ਸਾਹਮਣੇ ਬੱਚਾ ਨਹੀਂ ਤਿਆਰ ਕਿ ਪਾਪਾ ਅਸੀਂ ਪੈਸੇ ਨਹੀਂ ਮੰਗਣੇ, ਅਸੀਂ ਕਿੱਦਾਂ ਕਰੀਏ?
ਨਹੀਂ ਮੰਗਣੇ,
ਮੈਂ ਲੜ ਕੇ ਤੁਹਾਡੇ ਸਾਹਮਣੇ ਕਿੰਨੇ ਦਿਨਾਂ ਤੋਂ ਉਹ ਲੋਕ ਕਮੈਂਟ ਕਰਦੇ ਭਾਈ ਬੱਚੇ ਬੱਚਾ ਆ ਗਿਆ, ਕੀ ਬਣਿਆ ਨਹੀਂ ਬਣਿਆ।
ਕੀ ਬਣਿਆ? ਬਿਲਕੁਲ,
ਸਾਡੇ ਕੋਲ ਪਰਿਵਾਰ ਦੀ ਆਦਤ ਨਹੀਂ ਹੈਗੀ ਮੰਗਣ ਦੀ, ਤੇ ਮੰਗਣਾ ਇੱਕ ਪੰਜਾਬੀ ਸਰਦਾਰ ਵਾਸਤੇ ਬੜਾ ਔਖਾ।
ਪਰ ਮਜਬੂਰੀ ਆ ਕਿ ਇਸ ਕਹਿ ਸਕਦੇ ਵੀ ਕਿਹਦਾ ਬਾਪ ਦਾ ਜੀ ਕਰਦਾ ਵਾ ਆਪਣੇ ਪੁੱਤ ਵਾਸਤੇ ਇਸ ਤਰ੍ਹਾਂ ਲੋਕਾਂ ਗਾਲੀ ਹੱਥ ਅੱਡੇ ਫਰਿਆਦ ਕਰੇ, ਪਰ ਮਜਬੂਰੀ ਆ, ਸਮਾਂ ਬੰਦੇ ਨੂੰ ਇਸ ਤਰ੍ਹਾਂ ਦੇ ਮੋੜ ਤੇ ਲੈ ਕੇ ਖੜਾ ਕਰ ਦਿੰਦਾ ਵਾ। ਤੇ ਮੈਨੂੰ ਇਸ ਤੋਂ ਵੀ ਹੁਣ ਜੇਕਰ ਤੁਹਾਡੀ ਕਿਸੇ ਨੂੰ ਮਦਦ ਕਰਨੀ ਹੋਵੇ, ਕਿਸ ਤਰ੍ਹਾਂ ਮਦਦ ਕਰ ਸਕਦਾ, ਕਿਹੜਾ ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿਓ, ਜਿਸ ਤਰ੍ਹਾਂ ਰੋਬਨ ਦੀ ਜਿਹੜੀ ਅੱਖਾਂ ਦੀ ਵਾਪ ਰੋਸ਼ਨੀ ਵਾਪਸ ਆ ਸਕੇ, ਉਹਦੇ ਵਾਸਤੇ ਇਲਾਜ ਵਾਸਤੇ ਜਿੰਨੇ ਪੈਸੇ ਚਾਹੀਦੇ ਨੇ, ਆਪਣਾ ਕੋਈ ਮੋਬਾਈਲ ਨੰਬਰ ਸਾਂਝਾ ਕਰ ਦਿਓ। ਜਿਸ ਤਰ੍ਹਾਂ ਦਾਨੀ ਸੱਜਣ ਨੇ ਦੇਸਾਂ ਵਿਦੇਸ਼ਾਂ 'ਚ ਬੈਠੇ ਨੇ, ਹਰ ਕਿਸੇ ਨੂੰ ਉਡੀਕ ਹੋਊਗੀ ਵੀ ਯਾਰ ਰੋਬਨ ਦੇ ਕੀ ਹਾਲਾਤ ਨੇ, ਜਰਮਨ ਤੋਂ ਵਾਪਸ ਆ ਗਿਆ ਸੀ ਪੰਜਾਬ, ਉਸ ਤੋਂ ਬਾਅਦ ਕੀ ਇਸ ਤਰ੍ਹਾਂ ਦੀ ਬੀਤੀ ਉਹਦੇ ਦਿਨ ਤੇ ਕਿਸ ਤਰ੍ਹਾਂ ਦੇ ਹਾਲਾਤ ਜ਼ਿੰਦਗੀ ਬਤੀਤ ਕਰ ਰਿਹਾ। ਇੱਕ ਵਾਰੀ ਆਪਣਾ ਮੋਬਾਈਲ ਨੰਬਰ ਜ਼ਰੂਰ ਸਾਂਝਾ ਕਰ ਦਿਓ ਜੇਕਰ ਕਿਸੇ ਨੇ ਮਦਦ ਕਰਨੀ ਹੋਵੇ।
ਭਾਜੀ ਮੇਰਾ ਮੋਬਾਇਲ ਨੰਬਰ ਹੈ ਅਠਾਨਵੇਂ ਸੱਤ ਇਕਾਹਠ ਤਿਹੱਤਰ ਜੀਰੋ ਜੀਰੋ ਪੰਜ, ਅਠਾਨਵੇਂ ਸੱਤ ਇਕਾਹਠ ਤਿਹੱਤਰ ਜੀਰੋ ਜੀਰੋ ਪੰਜ, ਤੇ ਗੂਗਲ ਪੇ ਚੱਲਦਾ ਵਾ। ਤੇ ਮੈਂ ਤਾਂ ਉਹ ਬੇਨਤੀ ਕਰਾਂਗਾ ਵੀ ਭੈਣ ਭਰਾ ਕਰ ਦਿਓ, ਅੱਜ ਮੇਰਾ ਬੱਚਾ ਠੀਕ ਹੋ ਜਾਏਗਾ ਤੇ ਜਿੱਥੇ ਮੈਨੂੰ ਕਦੇ ਆਵਾਜ਼ ਮਾਰੋਗੇ ਮੈਂ ਜਿੰਨੇ ਜੋਗਾ ਮੈਂ ਕਿਸੇ ਕੋਲ ਨਹੀਂ ਭੱਜਦਾ। ਪਰ ਮੇਰੀ ਉਹੀ ਅਰਦਾਸ ਸਾਰੇ ਭੈਣ ਭਰਾਵਾਂ ਅੱਗੇ, ਬੜਾ ਬੜਾ ਰੱਬ ਨੇ ਕੁਛ ਦਿੱਤਾ ਵਾ, ਤੇ ਜੇ ਨਹੀਂ ਦਿੱਤਾ ਤਾਂ ਵੀ ਬੈਠੇ ਹਾਂ, ਜੇ ਦਿੱਤਾ ਤਾਂ ਉਹਦਾ ਸ਼ੁਕਰ ਹੀ ਕਰਨਾ ਚਾਹੀਦਾ ਵਾ। ਤੇ ਚਲੋ ਹੈਲਪ ਕਰ ਦੇਣ ਤੇ ਇਹ ਮੇਰੇ ਬੱਚੇ ਦਾ ਇਲਾਜ ਹੋ ਜਾਏ, ਵੀ ਦੁਨੀਆ ਵੇਖ ਸਕੇ, ਅਸੀਂ ਵੀ ਸੌਖਾ ਮਰ ਜਾਂਗੇ ਦੁਨੀਆ ਤੋਂ, ਜਾਣਾ ਥੋੜ੍ਹਾ ਸੌਖਾ ਹੋ ਜਾਊਗਾ। ਗੱਲ ਇਹ ਨਹੀਂ ਕਿ ਬਸ।
ਜੇਕਰ ਅੱਜ ਸਮਾਂ ਨਾ ਅਸੀਂ ਬਾਂਹ ਫੜੀ ਰੋਬਨਜੀਤ ਦੀ ਪਰਿਵਾਰ ਦੀ, ਤੇ ਮੈਨੂੰ ਲੱਗਦਾ ਵੀ ਅਗਾਂਹ ਸਾਰੀ ਉਮਰ ਫਿਰ ਇਸ ਦਾ ਜਿਹੜਾ ਇਲਾਜ ਹੋਣਾ ਸੰਭਵ ਆ, ਕਿਉਂਕਿ ਪਰਿਵਾਰ ਕੋਲ ਇੰਨੇ ਪੈਸੇ ਹੈ ਨਹੀਂ ਆ। ਇਸ ਕਰਕੇ ਸਾਡੇ ਬੜੇ ਦਾਨੀ ਵੀਰ ਨੇ, ਦਾਨੀ ਸੱਜਣ ਨੇ, ਐਨ ਆਰ ਆਈ ਵੀਰ ਨੇ, ਸਮਾਜ ਸੇਵੀ ਹਮੇਸ਼ਾ ਹੀ ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦੇ ਨੇ। ਇਸ ਕਰਕੇ ਹੱਥ ਜੋੜ ਕੇ ਅਪੀਲ ਆ ਬਾਈ, ਨਹੀਂ ਪੈਸੇ ਦੇਣੇ ਨਾ ਵੀ ਦਿਓ, ਇਲਾਜ ਹੀ ਕਰਾ ਦਿਓ ਬੱਚੇ ਦਾ, ਕਿਸੇ ਤਰ੍ਹਾਂ ਅੱਖਾਂ ਦੀ ਰੋਸ਼ਨੀ ਵਾਪਸ ਆ ਸਕੇ। ਉਹ ਸੁਪਨਾ ਜਿਹੜਾ ਆਪਣੇ ਮਾਂ-ਬਾਪ ਦਾ ਚਿਹਰਾ ਦੇਖਣ ਦਾ, ਉਹ ਸੁਪਨਾ ਜ਼ਰੂਰ ਤੁਸੀਂ ਪੂਰਾ ਕਰ ਦਿਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।